18 ਘੰਟੇ ਹੋ ਗਏ ਲਗਾਤਾਰ ਮੀਂਹ ਪੈ ਰਹੇ ਨੂੰ। 24 ਅਗਸਤ ਨੂੰ ਦੁਪਹਿਰੇ 2 ਵਜੇ ਪੈਣ ਲੱਗਿਆ ਸੀਗਾ, 25 ਅਗਸਤ ਦੀ ਸਵੇਰ 8:30 ਵੱਜ ਗਏ, 18.5 ਘੰਟੇ ਹੋ ਚੱਲੇ ਨੇ। ਮੀਂਹ ਕੰਟੀਨਿਊ ਪੈ ਰਿਹਾ, ਪਾਣੀ ਜਲ ਥਲ ਕਰਿਆ ਪਿਆ ਚਾਰੇ ਪਾਸੇ। ਲੌਂਗੋਵਾਲ 'ਚ ਖੜੇ ਆ, ਮੇਰੇ ਪਿੰਡ 'ਚ। ਮੀਂਹ ਨਾਲ ਵੀ ਡੁੱਬਣ ਦੇ ਆਸਾਰ ਹੋਏ ਪਏ ਨੇ, ਪਰ ਜਿਹੜਾ ਆਹ ਦੇਖੋ ਬਾਈ, ਸੂਆ ਜਮਾ ਧਰਤੀ ਦੇ ਬਰਾਬਰ ਹੈਗਾ। ਸੂਏ ਦੀ ਜਿਹੜੀ ਪਟੜੀ ਹੁੰਦੀ ਆ, ਪਿੰਡ ਤੋਂ ਕਾਫੀ ਉੱਚੀ ਆ। ਐਂ ਦੇਖ ਲਓ, ਪਟੜੀ ਦੇ ਬਰਾਬਰ ਚੱਲ ਰਿਹਾ ਪਾਣੀ। ਪਿੰਡ ਤੋਂ ਕਹਿਣ ਤੋਂ ਭਾਵ ਕਾਫੀ ਉੱਚਾ ਚੱਲ ਰਿਹਾ ਹੈਗਾ। ਮਹਿਕਮੇ ਵਾਲੇ ਜੇ ਕੋਈ ਦੇਖਦਾ ਬਾਈ, ਕੋਈ ਨਾ ਕੋਈ ਹੱਲ ਕੋਈ ਕਰੋ। ਜੇ ਐਂ ਪਾਣੀ ਚੱਲੀਗਾ, ਉੱਤੋਂ ਮੀਂਹ ਪਈਗਾ, ਖਤਰੇ ਦੀ ਘੰਟੀ ਵੱਜੀ ਪਈ ਆ। ਵੀਡੀਓ ਸ਼ੇਅਰ ਕਰਕੇ ਮਹਿਕਮੇ ਤੱਕ ਪਹੁੰਚਾ ਦਿਓ। ਕਿਤੇ ਲੌਂਗੋਵਾਲ ਦੇ ਵਿੱਚ ਜੇ ਸੂਏ ਦਾ ਕੋਈ ਬਾਈ ਚਾਂਸ, ਰੱਬ ਨਾ ਕਰੇ, ਕੋਈ ਮਾਰ ਪੈ ਗਈ ਨਾ, ਔਖਾ ਹੋ ਜੂ ਕੰਮ ਬਾਈ। ਪਹਿਲਾਂ ਹੀ ਮੀਂਹ ਨਾਲ ਸਾਰਾ ਲੌਂਗੋਵਾਲ ਜਲ ਥਲ ਹੋਇਆ ਪਿਆ, ਉਹ ਵੀ ਵੀਡੀਓ 'ਚ ਤੁਹਾਨੂੰ ਦਿਖਾਵਾਂਗੇ।